ਇਹ ਉਹ ਪਵਿੱਤਰ ਖੂਹੀ ਹੈ ਜਿਸ ਦਾ ਜਲ ਗੁਰੂ ਨਾਨਕ ਦੇਵ ਜੀ ਵੇਲੇ ਬੀਬੀ ਨਾਨਕੀ ਜੀ ਲੰਗਰ ਵਿੱਚ ਵਰਤਿਆ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਦਰਸ਼ਨ ਕਰੋ ਗੁਰੂ ਕਾ ਬਾਗ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪਣੇ ਪਰਿਵਾਰ ਨੂੰ ਲੈ ਕੇ ਰਹਿੰਦੇ ਸਨ। ਇੱਥੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਤਿਨਾਂ ਦੇ ਜਨਮ ਹੋਏ। ਮਾਤਾ ਸੁਲੱਖਣੀ ਜੀ ਤਿਨਾਂ ਦਾ ਪਰਿਵਾਰ ਸ- ਗੁਰੂ ਮਹਾਰਾਜ ਇੱਥੇ ਰਹਿੰਦੇ ਰਹੇ। ਤੇ ਇਹ ਭੋਰਾ ਸਾਹਿਬ ਹੈ ਥੱਲੇ, ਬਹੁਤ ਹੀ ਸੁੰਦਰ ਬਣਾਇਆ ਹੋਇਆ ਪੁਰਾਤਨ ਤੇ ਸੰਭਾਲ ਵੀ ਬਹੁਤ ਵਧੀਆ ਕੀਤੀ ਹੋਈ ਹੈ। ਸਾਧ ਸੰਗਤ ਜੀ, ਦੇਖੋ, ਦਰਸ਼ਨ ਕਰੋ ਤੇ ਲਾਹਾ ਪ੍ਰਾਪਤ ਕਰੋ ਜੀ। ਸਾਧ ਸੰਗਤ ਜੀ, ਦੇਖਿਓ, ਬਾਈਕ ਅਸੀਂ ਆਪਣੀ ਖੜੀ ਕਰਤੀ ਹੈ। ਗੁਰਦੁਆਰਾ ਕੋਠੜੀ ਸਾਹਿਬ ਪਹੁੰਚੇ ਹਾਂ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇਰਾਂ ਤੇਰਾਂ ਤੋਲਦੇ ਸਨ। ਸੋ ਸਾਧ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਜੀ ਤੇ ਭਾਈ ਅਜੈ ਰਾਮ ਜੀ ਜੀ ਸੁਲਤਾਨਪੁਰ ਲੋਧੀ। ਸੋ ਦੇਖ ਸਕਦੇ ਹੋ ਕਿੰਨਾ ਪੁਰਾਤਨ ਤੇ ਕਿੰਨਾ ਸੋਹਣਾ ਗੁਰੂ ਘਰ ਹੈ ਤੇ ਆਮ ਜਿਹੀ ਗਲੀਆਂ ਵਿੱਚ ਇਹ ਸ਼ਹਿਰ ਦੇ ਵਿਚਕਾਰ ਹੈ ਤੇ ਆਪ ਜੀ ਬਾਹਰੋਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਜੇ ਅਲਾਊਡ ਹੋਇਆ ਤਾਂ ਆਪਾਂ ਦਰਸ਼ਨ ਤੁਹਾਨੂੰ ਕਰਾਵਾਂਗੇ। ਉਹ ਦੇਖ ਸਕਦੇ ਹੋ ਪੁਰਾਤਨ ਦਰਵਾਜ਼ੇ। ਦੇਖੋ ਜੀ, ਦਰਸ਼ਨ ਕਰੋ, ਕਿੰਨਾ ਸੋਹਣਾ ਮਹਿਲ ਉਸ ਸਮੇਂ ਤੋਂ ਬਣਿਆ ਹੋਇਆ ਹੈ ਤੇ ਸੇਵਾ ਸੰਭਾਲ ਵੀ ਕਿੰਨੀ ਸੋਹਣੀ ਬਣੀ ਹੋਈ। ਇਹ ਪੁਰਾਤਨ ਸਮੇਂ ਦੀ ਖੋਹੀ ਹੈ ਸਾਧ ਸੰਗਤ ਜੀ, ਜਿੱਥੇ ਮਾਤਾ ਬੇਬੇ ਨਾਨਕੀ ਜੀ ਪ੍ਰਸ਼ਾਦਾ ਜਲ ਭਰ ਕੇ ਤਿਆਰ ਕਰਦੇ ਸਨ। ਇਹ ਪੁਰਾਤਨ ਘਰ ਹੈ ਉਹਨਾਂ ਦਾ। ਅੱਜ ਵੀ ਕਿੰਨਾ ਸ਼ਾਨਦਾਰ, ਕਿੰਨਾ ਸੋਹਣਾ ਬਣਿਆ ਹੈ। ਸੰਗਤਾਂ ਨੇ, ਨਗਰ ਨੇ ਸੰਭਾਲ ਕੇ ਰੱਖਿਆ ਹੈ ਗੁਰੂ ਘਰ ਨੂੰ, ਮਾਤਾ ਜੀ ਦੇ ਘਰ ਨੂੰ। ਸੋ ਬਹੁਤ ਹੀ ਵਡਭਾਗਾ ਹੈ ਇਹ ਘਰ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਭੈਣ ਹੋਣੀ ਰਹਿੰਦੇ ਸਨ ਤੇ ਗੁਰੂ ਨਾਨਕ ਦੇਵ ਜੀ ਵੀ ਆਪ ਵੀ ਇੱਥੇ ਰਹਿੰਦੇ ਸਨ, ਆਇਆ ਜਾਇਆ ਕਰਦੇ ਸਨ। ਹੁਣੀ ਥੋੜ੍ਹੀ ਦੇਰ ਪਹਿਲਾਂ ਆਪ ਜੀ ਨੂੰ ਕੋਠੜੀ ਸਾਹਿਬ ਜੋ ਮੋਦੀ ਖਾਨਾ ਹੈ ਉਸ ਦੇ ਦਰਸ਼ਨ ਕਰਾਏ ਗਏ ਸਨ। ਇਹ ਉਸ ਦੇ ਮੁਤਾਬਕ ਅਜਾਇਬ ਘਰ ਵਿੱਚ ਇੱਕ ਤਸਵੀਰ ਲੱਗੀ ਹੈ ਤੇ ਗੁਰੂ ਨਾਨਕ ਦੇਵ ਦੇ ਜੀਵਨ ਸੰਬੰਧ ਨਾਲ ਅਨੇਕਾਂ ਹੀ ਤਸਵੀਰਾਂ ਆਪ ਜੀ ਦੇਖ ਸਕਦੇ ਹੋ ਜੋ ਬਣੀਆਂ ਹੋਈਆਂ ਹਨ ਤੇ ਮਹਾਰਾਜ ਜੀ ਦੇ ਪੁਰਾਤਨ ਸਮੇਂ ਦੀ ਕੁਝ ਤਸਵੀਰਾਂ ਆਪ ਜੀ ਦਰਸ਼ਨ ਕਰੋ ਤੇ ਲਾਭ ਪ੍ਰਾਪਤ ਕਰੋ, ਗੁਰੂ ਕੀ ਖੁਸ਼ੀਆਂ ਨੂੰ ਪ੍ਰਾਪਤ ਕਰੋ ਜੀ। ਜੇ ਹੋ ਸਕੇ ਤੇ ਆਪ ਵੀ ਇੱਥੇ ਵਿਜ਼ਿਟ ਕਰੋ, ਦਰਸ਼ਨ ਕਰੋ। ਪੰਜਾਬ ਵਿੱਚ ਸੁਲਤਾਨਪੁਰ ਲੋਧੀ ਸ਼ਹਿਰ ਵਿੱਚ ਇਹ ਅਸਥਾਨ ਹੈ। ਆਪ ਜੀ ਇੱਥੇ ਪਹੁੰਚੋ ਅਤੇ ਬਹੁਤ ਹੀ ਜੋ ਹੈ ਅਲੌਕਿਕ ਫੀਲਿੰਗ ਵਾਈਬ ਨੂੰ ਸਮਝੋ ਤੇ ਫੀਲਿੰਗ ਲਓ। ਸੋ ਸਾਧ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਹੱਟ ਸਾਹਿਬ। ਸਾਡੀ ਯਾਤਰਾ ਸਾ ਤੁਹਾਡੇ ਨਾਲ ਨਾਲ ਚੱਲਦੀ ਪਈ ਹੈ। ਜਿਵੇਂ ਕਹਿ ਲਓ ਕਿ ਤੁਸੀਂ ਸਾਡੇ ਨਾਲ ਨਾਲ ਦਰਸ਼ਨ ਕਰ ਰਹੇ ਹੋ ਗੁਰੂ ਮਹਾਰਾਜ ਜੀ ਦੇ। ਨਾਲ ਸਾਥ ਬਣਾ ਕੇ ਰੱਖੋ, ਚੈਨਲ ਸਬਸਕ੍ਰਾਈਬ ਕਰੋ ਜੋ ਆਪ ਜੀ ਨੂੰ ਇੱਦਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਸਾਥ ਦੋਗੇ ਸਾਧ ਸੰਗਤ ਜੀ ਤਾਂ ਹੀ ਜੋ ਹੈ ਹਿੰਮਤ ਵੱਧ ਜਾਂਦੀ ਹੈ ਤੇ ਆਪ ਜੀ ਨੂੰ ਇਸ ਤਰ੍ਹਾਂ ਦਰਸ਼ਨ ਦੀਦਾਰੇ ਕਰਾਵਾਂਗੇ। ਸੋ ਹੁਣ ਅਸੀਂ ਦਰਸ਼ਨ ਕਰੀਏ ਗੁਰਦੁਆਰਾ ਸ੍ਰੀ ਹੱਟ ਸਾਹਿਬ ਜੀ। ਸੋ ਸਾਧ ਸੰਗਤ ਜੀ, ਇੱਥੇ ਗੁਰੂ ਨਾਨਕ ਦੇਵ ਮੋਦੀ ਖਾਨੇ ਵਿੱਚ ਵਪਾਰ ਕਰਦੇ ਅਤੇ ਤੇ ਉਚਾਰ ਕੇ ਬੇਗਿਣਤ ਲੋੜਵੰਦਾਂ ਦੀਆਂ ਝੋਲੀਆਂ ਭਰਦੇ ਸਨ। ਇੱਥੇ ਉਹ ਪਾਵਨ ਵੱਟੇ ਵੀ ਮੌਜੂਦ ਹਨ ਸਾਧ ਸੰਗਤ ਜੀ। ਸੋ ਦਰਸ਼ਨ ਕਰਾਉਂਦੇ ਹਾਂ ਆਪ ਜੀ ਨੂੰ। ਠੀਕ ਹੈ ਜੀ। ਤੁਰ ਵੀ ਲਓ ਹੁਣ। ਵਾਹਿਗੁਰੂ। ਸਤਿਗੁਰੂ ਨਹੀਂ ਕਾਕੇ, ਚਲੋ ਆ ਜਾਓ, ਆ ਜਾਓ, ਪਹਿਲਾਂ ਦਰਸ਼ਨ ਕਰੀਏ ਵੱਟੇ ਸਾਹਿਬ ਦੇ। ਆ ਜਾਓ, ਵਾਹਿਗੁਰੂ ਕਿਰਪਾ ਕਰ ਸਭ ਕੁਛ ਗੁਰੂ ਨਾਨਕ ਦੇਵ ਜੀ ਪਾਵਨ ਵੱਟੇ।
ਵਾਹ, ਆਹ ਵੱਡਾ ਪੱਥਰ ਕਿੱਦਾਂ ਹੈ ਨਾ।
ਇਹ ਮੁੰਡਾ ਦੇਖ ਸਹਿਜ। ਸਹਿਜ।
ਸਹਿਜ ਇੱਧਰ ਆਓ, ਸਹਿਜ ਇੱਧਰ ਆਓ।
ਮੰਮਾ, ਗੋਲ ਵਾਲਾ ਪੱਥਰ।
ਬਾਹਰ ਗਿਆ। ਵਾਹ।
ਹਮੇ ਗਿਣ ਲਓ।
ਗਿਣ ਲਓ, ਗਿਣਨ ਨੂੰ ਕੀ ਹੈ। ਵਾਹ। ਲਓ ਜੀ, ਆਹ ਦ੍ਰਿਸ਼ ਹੈਗਾ ਜੀ ਸਰੋਵਰ ਸਾਹਿਬ, ਗੁਰਦੁਆਰਾ ਸ੍ਰੀ ਹੱਟ ਸਾਹਿਬ। ਸੋ ਬਹੁਤ ਹੀ ਸੋਹਣਾ ਗੁਰੂ ਘਰ ਹੈ। ਵਾਹਿਗੁਰੂ। तो दोस्तों, दर्शन दीदार करते करते सबने मेरा खर्चा भी करवा दिया। देखिए, सबको कुल्फियाँ खिला रहे हैं। वो देखिए पीछे वाले लोग भी, वो देख ही नहीं रहे हैं। कुल्फियाँ खाओ, ठंडे हो जाओ, फिर आगे जाओ, दर्शन दीदार कराओ। ओके। हरजस कुल्फी।
ਬਾਉਲੀ ਸਾਹਿਬ ਰਹਿ ਗਿਆ ਨਾ ਗੁਰਦੁਆਰਾ।
ਬਸ ਗੋਲੀ ਸਾਹਿਬ।
ਤੇ ਡੱਲਾ ਸਾਹਿਬ।
ਕਰੋ ਸਾਧ ਸੰਗਤ ਜੀ ਦਰਸ਼ਨ ਸ੍ਰੀ ਬੇਰ ਸਾਹਿਬ, ਪਹਿਲੀ ਪਾਤਸ਼ਾਹੀ ਗੁਰਦੁਆਰਾ ਸਾਹਿਬ। ਅੱਜ ਪੁੰਨਿਆ ਦਾ ਦਿਹਾੜਾ ਲੱਗਦਾ ਹੈ, ਇਸ ਕਰਕੇ ਚੰਗੀਆਂ ਰੌਣਕਾਂ ਹੈ ਗੁਰੂ ਘਰ 'ਚ। ਦੇਖੋ ਜੀ, ਕਰੋ ਦਰਸ਼ਨ ਤੇ ਸਰਵਣ ਕਰੋ ਕੀਰਤਨ ਲਾਈਵ। ਹੁਣ ਅਸੀਂ ਚੱਲ ਰਹੇ ਹਾਂ ਜੀ ਇਸ਼ਨਾਨ ਕਰਨ ਲਈ, ਉਸ ਤੋਂ ਬਾਅਦ ਆਪ ਜੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਗੁਰਦੁਆਰਾ ਸ੍ਰੀ ਬੇਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੋ ਯਾਤਰਾ ਦਾ ਇਹ ਪੜਾਅ ਗੁਰਦੁਆਰਾ ਸੰਤ ਘਾਟ, ਜੋ ਵੇਈ ਨਦੀ ਦੇ ਕੰਢੇ ਤੇ ਸਥਿਤ ਹੈ, ਇੱਥੇ ਹੁਣ ਅਸੀਂ ਆਏ ਹਾਂ ਤੇ ਇੱਥੇ ਦਰਸ਼ਨ ਕਰਕੇ ਫਿਰ ਗੁਰੂ ਕਾ ਲੰਗਰ ਜੋ ਵੀ ਛਕ ਕੇ ਤੇ ਫਿਰ ਘਰ ਵੱਲ ਨੂੰ ਚਾਲੇ ਪਾ ਦੇਣੇ ਹਨ। ਸੰਗਤ ਜੀ।
ਇਹ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਨੇ ਮੂਲ ਮੰਤਰ ਦਾ ਜਾਪ ਉਚਾਰਿਆ ਸੀ। ਹੈਲੋ ਦੋਸਤੋ, ਕੀ ਹਾਲ ਚਾਲ ਨੇ ਸਭ ਦੇ? ਸੋ ਜੁੜੇ ਰਹਿਣ ਲਈ ਸ਼ੁਕਰੀਆ ਤੇ ਪੇਜ ਨੂੰ ਫੋਲੋ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਆਹ ਕੰਸਟਰਕਸ਼ਨ ਹੋ ਰਿਹਾ ਹੈ ਸੰਤ ਘਾਟ ਜੀ ਦੇ ਗੁਰਦੁਆਰਾ, ਨਵਾਂ ਇਮਾਰਤ ਬਣ ਰਹੀ ਹੈ ਨਵੀਂ, ਵੇਈ ਨਦੀ ਦੇ ਕੰਢੇ ਤੇ। ਸੋ ਆਹ ਦੇਖੋ, ਇੱਕ ਪਾਸੇ ਛੱਪੜ ਟਾਈਪ ਤੇ ਇੱਕ ਪਾਸੇ ਨਹਿਰ। ਇਹ ਸੋ ਵੇਈ ਨਦੀ ਹੈ, ਕਾਲੀ ਵੇਈ ਜਿਸ ਨੂੰ ਆਖਿਆ ਜਾਂਦਾ ਹੈ, ਜਿਸ ਵਿੱਚੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੁਝ ਦਿਨਾਂ ਬਾਅਦ ਨਿਕਲੇ ਸਨ ਬੇਰ ਸਾਹਿਬ ਤੇ ਨਹਿਰ ਦੇ ਕੋਲ ਇਸ਼ਨਾਨ ਕਰਦੇ ਹੋਏ। ਫਿਰ ਢਾਈ ਕਿਲੋਮੀਟਰ ਦੂਰ ਇੱਥੇ ਉਹਨਾਂ ਨੇ ਬਾਹਰ ਆਏ ਸਨ ਤੇ ਉਹਨਾਂ ਨੇ ਮੂਲ ਮੰਤਰ ਦਾ ਜਾਪ ਉਚਾਰਿਆ ਸੀ ਤੇ ਆਖਿਆ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਸੋ ਇਹ ਉਹ ਪਵਿੱਤਰ ਇਤਿਹਾਸਕ ਵੇਈ ਨਦੀ ਹੈ। ਸੋ ਕਰੋ ਦਰਸ਼ਨ। ਇਹ ਪੁਰਾਤਨ ਪੁਲ ਹੈ, ਇਸ ਤੋਂ ਲੰਘ ਕੇ ਲੋਕੀ ਜਾਂਦੇ ਹੋਣਗੇ, ਪਰ ਇਹ ਖਸਤਾ ਹਾਲਤ ਵਿੱਚ ਹੀ ਹੈ ਲੱਗਦਾ ਮੈਨੂੰ, ਕੋਈ ਚੰਗੀ ਗੱਡੀ ਇੱਥੋਂ ਨਹੀਂ ਲੰਘ ਸਕਦੀ। ਸੋ ਇਹ ਦਰਸ਼ਨ ਕਰੋ, ਗੁਰੂ ਨਾਨਕ ਦੇਵ ਦਾ ਯਾਦਗਾਰ ਸਥਾਨ। ਚਲੋ ਹੁਣ ਆਪਾਂ ਘਰ ਵੱਲ ਨੂੰ ਚਾਲੇ ਪਾਉਣੇ ਹਨ। ਸਾਰੀਆਂ ਸੰਗਤਾਂ ਜੁ- ਜੁੜੇ ਰਹਿਣ ਲਈ ਧੰਨਵਾਦ ਹੈ। ਸਬਸਕ੍ਰਾਈਬ ਕਰਿਓ, ਫੋਲੋ ਕਰਿਓ, ਲਾਈਕ ਕਰਿਓ ਤੇ ਵੀਡੀਓ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਦੁਨੀਆ ਜੋ ਹੈ ਦਰਸ਼ਨ ਕਰ ਸਕੇ। ਤੇ ਜੇ ਵਿਜ਼ਿਟ ਕਰ ਸਕਦੇ ਹੋ ਤੇ ਜ਼ਰੂਰ ਇੱਥੇ ਆਓ, ਦਰਸ਼ਨ ਮੇਲੇ ਕਰੋ, ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ ਜੀ। ਇਹ ਮੇਰੀ ਫੈਮਿਲੀ ਹੈ ਜੀ ਤੇ ਇੱਥੇ ਅਸੀਂ ਸਾਰੇ ਦਰਸ਼ਨਾਂ ਲਈ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਣ।
ਸੋ ਸਾਧ ਸੰਗਤ ਜੀ, ਆ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦੀ ਲਿਸਟ ਹੈ। ਜਿਸ ਕਿਸੇ ਨੇ ਆਉਣਾ ਹੈ, ਇਹ ਸਾਰੇ ਗੁਰੂ ਘਰ ਵਿਜ਼ਿਟ ਕਰਿਆ ਕਰੋ, ਤਾਂ ਫਿਰ ਜੋ ਹੈ ਇੱਥੇ ਸੁਲਤਾਨਪੁਰ ਲੋਧੀ ਦੀ ਯਾਤਰਾ ਸੰਪੂਰਨ ਹੁੰਦੀ ਹੈ। ਇਹਨਾਂ ਚੋਂ ਸਾਰੇ ਲਿਸਟ ਵਿੱਚ ਆਪ ਜੀ ਨੋਟ ਕਰਕੇ ਲਾਈਨ ਬਾਈ ਲਾਈਨ ਜਾ ਸਕਦੇ ਹੋ, ਜਾਂ ਫਿਰ ਜਿੱਦਾਂ ਤੁਹਾਡਾ ਸਹੀ ਹੈ ਉੱਦਾਂ ਜਾ ਕੇ ਦਰਸ਼ਨ ਕਰੋ ਤੇ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਵੋ ਜੀ। ਵਾਹਿਗੁਰੂ। ਸੋ ਸਾਧ ਸੰਗਤ ਜੀ, ਇੱਥੇ ਅੱਗੇ ਜਾ ਕੇ ਨਦੀ ਠੀਕ ਹੈ, ਪਰ ਇੱਥੋਂ ਛੱਪੜ ਟਾਈਪ ਬਣ ਕੇ ਨਾ ਉਹ ਜਿਹੜਾ ਅੱਗੇ ਪੁਲ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਉੱਥੇ ਤੱਕ ਤਕਰੀਬਨ ਇੱਦਾਂ ਨਦੀ ਵਿੱਚ ਜੋ ਹੈ ਪੇੜ ਵਗੈਰਾ ਉਹ ਉੱਗੇ ਹੋਏ ਨੇ ਛੋਟੇ ਛੋਟੇ, ਤਾਂ ਤਕਰੀਬਨ ਉੱਥੇ ਤੱਕ ਸਾਰੇ ਹੀ ਨਦੀ ਢਕੀ ਹੋਈ ਹੈ ਇਹਨਾਂ ਬੂਟਿਆਂ ਨਾਲ। ਆਪ ਜੀ ਦਿਖਾ ਸਕਦਾ ਮੈਂ, ਅੱਗੇ ਪੁਲ ਤੱਕ ਦਿਖਾਉਣਾ ਆਪ ਨੂੰ। ਸੋ ਆਪ ਜੀ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਸਾਰਾ ਜੋ ਨਹਿਰ ਦਾ, ਨਦੀ ਦਾ ਏਰੀਆ ਹੈ, ਇੱਥੋਂ ਢਕਿਆ ਹੋਇਆ ਹੈ। ਤੇ ਅੱਗੇ ਪੁਲ ਤੋਂ ਥੋੜ੍ਹਾ ਜਿਹਾ ਅੱਗੇ ਉੱਥੋਂ ਫਿਰ ਨਦੀ ਹੈ ਤੇ ਥੋੜ੍ਹਾ ਮਤਲਬ ਹਿੱਸਾ ਇਹ ਢਕਿਆ ਹੈ ਨਹਿਰ ਦਾ ਸਾਰਾ ਹੀ।